ਵੇਚਤਾ। ਉਹ ਮੰਡੀ ਲੱਗੀ ਟਰੈਕਟਰ ਵੇਚਤਾ, ਟਾਹਲੀ ਕਿੱਕਰ ਰਿਹਾ ਪਟਾ। ਓਏ ਅੱਜ ਦੁੱਲਾ ਜੱਟ ਪੰਜਾਬ ਦਾ। ਉਹ ਦੁੱਧ ਵੇਚ ਗੁਜ਼ਾਰਾ ਚੱਲਦਾ, ਖੂੰਜੇ ਦਿੱਤੀ ਮਧਾਣੀ ਲਾ ਓਏ, ਮੁੰਡੇ ਪੜ੍ਹ ਕੇ ਬੇਰੁਜ਼ਗਾਰ ਨੇ। ਉਹ ਮੁੰਡੇ ਪੜ੍ਹ ਕੇ ਬੇਰੁਜ਼ਗਾਰ ਨੇ। ਉਹ ਮੁੰਡੇ ਪੜ੍ਹ ਕੇ ਬੇਰੁਜ਼ਗਾਰ ਨੇ, ਧੀ ਨੂੰ ਮੂੰਹੋਂ ਸਕੇ ਨਾ ਠਾਹ। ਓਏ ਅੱਜ ਦੁੱਲਾ ਜੱਟ ਪੰਜਾਬ ਦਾ। ਓਏ ਕੀ ਮਾਰਿਆ ਫੋਕੀ ਟੌਰ ਨੇ, ਦੂਜਾ ਨਸ਼ਿਆਂ ਨੇ ਲਿਆ ਢਾਹ ਓਏ, ਭੁੱਕੀ ਅਫੀਮ ਤੇ ਜਰਦਾ ਗੋਲੀਆਂ। ਉਹ ਭੁੱਕੀ ਅਫੀਮ ਤੇ ਜਰਦਾ ਗੋਲੀਆਂ, ਲੈਂਦਾ ਲੰਡੂ ਪੈਗ ਲੰਘਾ। ਓਏ ਅੱਜ ਦੁੱਲਾ ਜੱਟ ਪੰਜਾਬ ਦਾ। ਉਹ ਨਵੇਂ ਖਾਦ ਤੇ ਬੀਜ ਟਰੈਕਟਰ ਤੇ ਹਰੀ ਕ੍ਰਾਂਤੀ ਦਾ ਚਾਅ, ਸ਼ਾਹੂਕਾਰ ਬੈਂਕ ਸਰਕਾਰ ਨੇ। ਉਹ ਸ਼ਾਹੂਕਾਰ ਬੈਂਕ ਸਰਕਾਰ ਨੇ ਲਈ ਉੱਨ ਜੱਟ ਤੋਂ ਲਾਹ ਵੇ, ਅੱਜ ਦੁੱਲਾ ਜੱਟ ਪੰਜਾਬ ਦਾ। ਓਏ ਉੱਠ ਜੱਗਿਆ ਜੱਟਾ ਦੁੱਲਿਆ, ਓਏ ਉੱਠ ਜੱਗਿਆ ਜੱਟਾ ਦੁੱਲਿਆ, ਇਹ ਦਿੱਲੀ ਦੇ ਕਿੰਗਰੇ ਢਾਹ ਵੇ, ਖੁਦਕਸ਼ੀਆਂ ਕੋਈ ਹੱਲ ਨਹੀਂ। ਉਹ ਖੁਦਕਸ਼ੀਆਂ ਕੋਈ ਹੱਲ ਨਹੀਂ, ਹੁਣ ਜੱਟਾ ਜੋਟੀ ਪਾ, ਓਏ ਹੁਣ ਜੱਟਾ ਜੋਟੀ ਪਾ, ਓਏ ਹੁਣ ਜੱਟਾ ਜੋਟੀ ਪਾ, ਓਏ ਹੁਣ ਜੱਟਾ ਜੋਟੀ ਪਾ।
ਉੱਠ ਜੱਗਿਆ ਜੱਟਾ ਦੁੱਲਿਆ, ਦੇ ਦਿੱਲੀ ਦੇ ਕਿੰਗਰੇ ਢਾਹ, ਓਏ ਖੁਦਕਸ਼ੀਆਂ ਕੋਈ ਹੱਲ ਨਹੀਂ, ਹੁਣ ਜੱਟਾ ਜੋਟੀ ਪਾ, ਓਏ ਹੁਣ ਜੱਟਾ ਜੋਟੀ ਪਾ। ਪੰਜਾਬੀਆਂ ਸਿਰ ਚੜ੍ਹਿਆ ਕਰਜ਼ਾ, ਕਬੱਡੀ ਪਾ ਰਿਹਾ, ਧਿਆਨ ਦਿਓ।
ਪੰਜਾਬੀਆਂ ਸਿਰ ਚੜ੍ਹਿਆ ਕਰਜ਼ਾ ਕਬੱਡੀ ਪਾ ਰਿਹਾ ਤੇ ਕਬੱਡੀ ਕੱਪ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਦੇ ਠੁਮਕੇ ਲਗਾਏ ਜਾ ਚੁੱਕੇ ਨੇ। ਕੰਘੇ ਵੰਡੀ ਜਾਨਾ ਗੰਜਿਆਂ 'ਚ, ਕੰਘੇ ਵੰਡੀ ਜਾਨਾ ਗੰਜਿਆਂ 'ਚ, ਮਾਲਵੇ 'ਚ ਕੈਂਸਰ ਪਿਆ, ਤੈਨੂੰ ਮਿਲ ਜੂਗਾ ਮੰਜਿਆਂ 'ਚ, ਤੈਨੂੰ ਮਿਲ ਜੂਗਾ ਮੰਜਿਆਂ 'ਚ। ਸਾਡੇ ਪਿੰਡ ਨੇ ਉਦਾਸੀ 'ਚ, ਸਾਡੇ ਪਿੰਡ ਨੇ ਉਦਾਸੀ 'ਚ, ਡੇਅਰੀਆਂ ਨੇ ਦੁੱਧ ਢੋ ਲਿਆ, ਅਸੀਂ ਡੁੱਬ ਗਏ ਗਲਾਸੀ 'ਚ, ਸਾਨੂੰ ਡੋਬ ਤੇ ਗਲਾਸੀ 'ਚ। ਸਾਡੇ ਹਾਕਮ ਸਾਊ ਨੇ, ਸਾਡੇ ਹਾਕਮ ਸਾਊ ਨੇ, ਪਹਿਲਾਂ ਸੀ ਜ਼ਮੀਨ ਵਿਕਦੀ, ਹੁਣ ਪਿੰਡ ਵਿਕਾਊ ਨੇ, ਹੁਣ ਪਿੰਡ ਵਿਕਾਊ। ਸਾਡੇ ਹੱਕਾਂ ਉੱਤੇ ਸੈਂਸਰ ਹੈ, ਸਾਡੇ ਹੱਕਾਂ ਉੱਤੇ ਸੈਂਸਰ ਹੈ, ਬੰਦਿਆਂ ਨੂੰ ਹੋਣਾ ਸੀ, ਇੱਥੇ ਧਰਤੀ ਨੂੰ ਕੈਂਸਰ ਹੈ, ਇੱਥੇ ਧਰਤੀ ਨੂੰ ਕੈਂਸਰ ਹੈ। ਹਰ ਰੰਗ 'ਚ ਲੁਟੇਰੇ ਨੇ, ਹਰ ਰੰਗ 'ਚ ਲੁਟੇਰੇ ਨੇ, ਬਣਨੇ ਸਕੂਲ ਚਾਹੀਦੇ ਜਿੱਥੇ ਬਾਬਿਆਂ ਦੇ ਡੇਰੇ ਨੇ, ਜਿੱਥੇ ਬਾਬਿਆਂ ਦੇ ਡੇਰੇ ਨੇ। ਸੋ ਪੇਸ਼ ਕਰਨ ਲੱਗੇ ਹਾਂ, ਅਸੀਂ ਤੁਹਾਨੂੰ ਸੁਣਾਵਾਂਗੇ ਗੀਤ। ਤੇਰੇ ਟਿੱਲੇ ਤੋਂ ਹੁਣ ਭੁੱਕੀ ਵਿਕੇ ਵਜ਼ੀਰਾਂ ਦੀ, ਬਲਦੇ ਸਿਵੇ ਹਾਕਮਾ ਸੱਥਰ ਰੋਜ਼ ਖਿਲਾਰੇ। ਅਸੀਂ ਤੁਹਾਨੂੰ ਸੁਣਾਵਾਂਗੇ ਗੀਤ, ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ, ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ, ਬੀਜੀਏ ਫਸਲਾਂ ਉੱਗਣ ਕਰਜ਼ੇ ਚੁੱਲ੍ਹਿਆਂ ਨੇ ਜੇ ਠਰਨਾ ਏ, ਝਾੜ ਵਧਾ ਕੇ ਕੀ ਲੈਣਾ ਜੇ ਕੈਂਸਰ ਦੇ ਨਾਲ ਮਰਨਾ ਏ। ਅਸੀਂ ਤੁਹਾਨੂੰ ਸੁਣਾਵਾਂਗੇ ਬੋਲੀਆਂ, ਮੁੰਡਾ ਸਿੱਖ ਗਿਆ ਲੀਡਰੀ ਕਰਨੀ, ਗੰਜਿਆਂ ਨੂੰ ਕੰਘੇ ਨਹੀਂ। ਅਸੀਂ ਤੁਹਾਨੂੰ ਸੁਣਾਵਾਂਗੇ ਗੀਤ, ਹੱਕ ਮੰਗੀਏ ਬਰਾਬਰ ਦੇ, ਹੱਕ ਮੰਗੀਏ ਬਰਾਬਰ ਦੇ, ਭਾਵੇਂ ਬੂਟ ਪਾਲਸਾਂ ਕਰੀਏ। ਉਸ ਤੋਂ ਪਹਿਲਾਂ ਪੇਸ਼ ਕਰਨ ਲੱਗੇ ਅਸੀਂ ਜੁਗਨੀ। ਕਿਰਪਾ ਕਰਕੇ ਧਿਆਨ ਦਿਓ, ਜੁਗਨੀ ਕਿਸੇ ਘਰੋਂ ਭੱਜੀ ਔਰਤ ਦਾ ਨਾਂ ਜੁਗਨੀ ਨਹੀਂ। ਜੁਗਨੀ ਨਾ ਇਹ ਸੇਠਾਂ ਦੀ ਆ, ਨਾ ਇਹ ਸਰਦਾਰਾਂ ਦੀ ਆ, ਨਾ ਇਹ ਬੇਲੀਆਂ ਦੀ ਆ ਤੇ ਨਾ ਯਾਰਾਂ ਦੀ ਆ। ਇਤਿਹਾਸ ਦੇ ਵਰਕੇ ਫਰੋਲਿਆਂ ਪਤਾ ਲੱਗਿਆ, ਇਤਿਹਾਸਕਾਰ ਦੱਸਦੇ ਨੇ ਕਿ ਜਦੋਂ ਅੰਗਰੇਜ਼ਾਂ ਨੂੰ ਰਾਜ ਕਰਦਿਆਂ ਨੂੰ ਇੱਥੇ 100 ਸਾਲ ਤੋਂ ਵੱਧ ਸਮਾਂ ਹੋ ਗਿਆ ਸੀ, ਅੰਗਰੇਜ਼ਾਂ ਦੇ ਖਿਲਾਫ ਉੱਠੀ ਗਦਰ ਲਹਿਰ, ਅੰਗਰੇਜ਼ ਉਸ ਗਦਰ ਲਹਿਰ ਤੋਂ ਬੁਖਲਾ ਗਏ। ਉਹਨਾਂ ਨੇ ਆਪਣੇ ਰਾਜ ਦੀਆਂ ਪ੍ਰਾਪਤੀਆਂ ਦੱਸਣ ਵਾਸਤੇ ਇੱਕ ਜੁਬਲੀ ਜੋਤ ਤੋਰੀ, ਜੁਬਲੀ ਜਸ਼ਨ ਮਨਾਏ। ਕਿਹਾ ਜਾਂਦਾ ਕਿ ਦੋ ਗਾਉਣ ਵਾਲੇ ਸੀ, ਮਿੰਦਾ ਤੇ ਬਿਸ਼ਨਾ, ਜਿਹੜੇ ਕਿ ਅੰਮ੍ਰਿਤਸਰ ਦੇ ਨਜ਼ਦੀਕ ਝਬਾਲ ਕਸਬਾ ਹੈ, ਨਜ਼ਦੀਕ ਉਹਨਾਂ ਦੇ ਪਿੰਡ ਨੇ। ਇੱਕ ਢੱਡ ਵਜਾਉਂਦਾ ਸੀ ਤੇ ਦੂਜਾ ਸਰੰਗੀ ਵਜਾਉਂਦਾ ਸੀ। ਦੋਨਾਂ ਦੀ ਜੋੜੀ ਸੀ। ਜਿੱਥੇ ਅੰਗਰੇਜ਼ ਆਪਣੇ ਜੁਬਲੀ, 1906 ਦੇ ਵਿੱਚ ਅੰਗਰੇਜ਼ਾਂ ਦੀ ਜੁਬਲੀ ਜੋਤ ਮਹਾਰਾਣੀ ਵਿਕਟੋਰੀਆ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ, ਤਾਂ ਮਿੰਦੇ ਤੇ ਬਿਸ਼ਨੇ ਨੇ ਆਪਣੀ ਗਾਉਣ ਦਾ ਸੰਦ ਰੰਬੰਦੀ ਰਾਹੀਂ ਅੰਗਰੇਜ਼ ਰਾਜ ਦੇ ਬਖੀਏ ਤੇ। ਕਿਹਾ ਜਾਂਦਾ ਕਿ ਗੁੱਜਰਾਂਵਾਲੇ, ਹੁਣ ਦੇ ਪਾਕਿਸਤਾਨ ਦੇ ਵਿੱਚ, ਜਦੋਂ ਅੰਗਰੇਜ਼ਾਂ ਦੀ ਜੁਬਲੀ ਜੋਤ ਉੱਥੇ ਪਹੁੰਚੀ ਤੇ ਮਿੰਦੇ ਤੇ ਬਿਸ਼ਨੇ ਨੇ ਸਾਰਾ ਮੇਲਾ ਲੁੱਟ ਲਿਆ। ਅੰਗਰੇਜ਼ਾਂ ਨੇ ਦੋਨਾਂ ਨੂੰ ਪਕੜ ਲਿਆ, ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ, ਤਸੀਹੇ ਦੇ ਕੇ, ਜਿਉਂਦਿਆਂ ਨੂੰ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ ਗਿਆ ਤੇ ਜਿਉਂਦੇ ਹੀ ਧਰਤੀ ਦੇ ਵਿੱਚ ਦੱਬ ਦਿੱਤੇ ਗਏ। ਅਸਲ ਦੇ ਵਿੱਚ ਭਰਾਵੋ, ਇਹ ਜੁਗਨੀ ਜਿਉਂਦੇ ਜੀਆਂ ਦੀ ਤੇ ਪੁੰਗਰਨ ਵਾਲੇ, ਇਹ ਜੁਗਨੀ ਜਿਉਂਦੇ ਜੀਆਂ ਦੀ ਤੇ ਪੁੰਗਰਨ ਵਾਲੇ, ਤੇ ਪੁੰਗਰਨ ਵਾਲੇ ਬੀਆਂ ਦੀ ਬਰਗਾਹ ਚੜ੍ਹੀਆਂ, ਹੁਣ ਕੁੱਖ ਚ ਮਰੀਆਂ ਧੀਆਂ ਦੀ, ਨਵੀਆਂ ਸੋਚਾਂ ਨਵੀਆਂ ਲੀਹਾਂ ਦੀ। ਵੀਰ ਮੇਰਿਆ ਵੇ ਜੁਗਨੀ, ਵੀਰ ਮੇਰਿਆ ਵੇ ਜੁਗਨੀ ਸੋਚਣ ਦੀ, ਨਹੀਂ ਮਾਸ ਕਿਸੇ ਦਾ, ਨਹੀਂ ਮਾਸ ਕਿਸੇ ਦਾ ਨੋਚਦੀ ਓ। ਓ ਜੁਗਨੀ ਜਜ਼ਬਿਆਂ ਦਾ ਪ੍ਰਗਟਾਵਾ ਹੈ ਓ। ਓ ਜੁਗਨੀ ਜਜ਼ਬਿਆਂ ਦਾ ਪ੍ਰਗਟਾਵਾ ਹੈ, ਜਿਹਦੀ ਹਿੱਕ ਚ ਹੁੰਦਾ, ਜਿਹਦੀ ਹਿੱਕ ਚ ਹੁੰਦਾ ਲਾਵਾ ਹੈ, ਉਹਦੀ ਹੁੰਦੀ ਛਾਵਾਂ, ਉਹਦੀ ਹੁੰਦੀ ਛਾਵਾਂ ਛਾਵਾਂ ਹੈ। ਜਦੋਂ ਲੱਥ ਗਿਆ ਫਿਰ, ਜਦੋਂ ਲੱਥ ਗਿਆ ਫਿਰ ਮਾਵਾਂ ਹੈ, ਨਾ ਰਹਿੰਦੀ ਉਹ ਜੁਗਨੀ, ਨਾ ਰਹਿੰਦੀ ਉਹ ਜੁਗਨੀ ਉਹਨਾਂ ਦੀ, ਨਾ ਇੱਕ ਤੇ ਨਾ ਦੋ, ਨਾ ਇੱਕ ਤੇ ਨਾ ਦੋ ਤਿੰਨਾਂ ਦੀ ਓ।
ਸੱਭਿਆਚਾਰ ਦੀ ਠੰਡੜੀ ਛਾਂ ਜੁਗਨੀ। ਲੈ ਗਏ ਲੁੱਟ ਕੇ ਢੋਡਰ ਕਾਂ ਜੁਗਨੀ।
ਉਹ ਸੱਭਿਆਚਾਰ ਦੀ ਠੰਡੀ ਛਾਂ ਜੁਗਨੀ, ਇਹ ਗਾਉਣ ਵਾਲਿਆਂ ਦੇ, ਇਹ ਗਾਉਣ ਵਾਲਿਆਂ ਦੇ ਨਾਂ ਜੁਗਨੀ। ਲੈ ਗਏ ਲੁੱਟ ਕੇ ਢੋਡਰ, ਲੈ ਗਏ ਲੁੱਟ ਕੇ ਢੋਡਰ ਕਾਂ ਜੁਗਨੀ। ਹੁਣ ਕਿਹਨੂੰ ਫੜਾਵੇ, ਹੁਣ ਕਿਹਨੂੰ ਫੜਾਵੇ ਬਾਂਹ ਜੁਗਨੀ। ਇਹ ਜੁਗਨੀ ਜਦ ਵੀ, ਇਹ ਜੁਗਨੀ ਜਦ ਵੀ
ਤੁਰਦੀ ਐ ਗੋਡਿਆਂ ਵਿੱਚ ਸਿਰ ਦੇ, ਗੋਡਿਆਂ ਵਿੱਚ ਸਿਰ ਦੇ ਝੁਰਦੀ ਹੈ।
ਉਹ ਜੁਗਨੀ ਜੱਬ ਨਵੇਂ ਹੀ ਪਾਉਂਦੀ ਏ, ਥਾਂ ਥਾਂ ਤੇ ਕਰਫੂ, ਥਾਂ ਥਾਂ ਤੇ ਕਰਫੂ ਲਾਉਂਦੀ ਏ। ਅਕਾਲ ਤਖਤ ਨੂੰ, ਅਕਾਲ ਤਖਤ ਨੂੰ ਢਾਉਂਦੀ ਏ। ਦਿੱਲੀ ਵਿੱਚ ਦੰਗੇ, ਦਿੱਲੀ ਵਿੱਚ ਦੰਗੇ ਕਰਾਉਂਦੀ ਏ। ਗਊਆਂ ਤੇ ਟੈਕਸ, ਗਊਆਂ ਦਾ ਟੈਕਸ ਲਾਉਂਦੀ ਏ। ਭੀੜਾਂ ਤੋਂ ਕਤਲ, ਭੀੜਾਂ ਤੋਂ ਕਤਲ ਕਰਾਉਂਦੀ ਏ। ਇਹ ਜੁਗਨੀ ਓ ਯਾਰੋ,
ਇਹ ਜੁਗਨੀ ਯਾਰੋ ਦਿੱਲੀ ਦੀ ਸਾਡੇ ਚੂਚੇ ਖਾਣੀ, ਸਾਡੇ ਚੂਚੇ ਖਾਣੀ ਬਿੱਲੀ ਦੀ ਓ।
ਉਹ ਮਿੰਦੇ ਬਿਸ਼ਨ ਜੁਗਨੀ ਗਾਈ ਸੀ ਤੇ ਮੌਤ ਗਲੇ ਨਾਲ, ਤੇ ਮੌਤ ਗਲੇ ਨਾਲ ਲਾਈ ਸੀ। ਅੰਬਰਾਂ ਨਾਲ ਅੱਖ, ਅੰਬਰਾਂ ਨਾਲ ਅੱਖ ਮਿਲਾਈ ਸੀ। ਗੈਰਤ ਜਦ ਲਈ, ਗੈਰਤ ਜਦ ਲਈ ਅੰਗੜਾਈ ਸੀ। ਉਸ ਜਿੰਦਾ ਦਿਲੀ ਦਾ, ਉਸ ਜਿੰਦਾ
ਦਿਲੀ ਦਾ ਨਾਂ ਜੁਗਨੀ ਜੋ ਸੁਰਖ ਸਵੇਰਾ,
ਜੋ ਸੁਰਖ ਸਵੇਰਾ ਜੋ ਉਗਣੀ।
ਹੋ ਜੁਗਨੀ ਗਹਿਣੇ ਧਰਿਆ ਦੇਸ਼ ਕੁੜੇ, ਜਲ ਜੰਗਲੀ ਜ਼ਮੀਨਾਂ ਵੇਚ ਕੁੜੇ।
ਉਹ ਜੁਗਨੀ ਗਹਿਣੇ ਧਰਿਆ ਦੇਸ਼ ਕੁੜੇ, ਜਲ ਜੰਗਲ ਜ਼ਮੀਨਾਂ, ਜਲ ਜੰਗਲ ਜ਼ਮੀਨਾਂ ਵੇਚ ਕੁੜੇ, ਸੜਕਾਂ ਸੇ ਸਹੂਲਤਾਂ ਏਸ ਕੁੜੇ, ਵਿੱਦਿਆ ਰੁਜ਼ਗਾਰ, ਵਿੱਦਿਆ ਰੁਜ਼ਗਾਰ ਨੂੰ ਨੇਸ ਕੁੜੇ, ਇਹ ਜੁਗਨੀ ਵਿਸ਼ਵ, ਇਹ ਜੁਗਨੀ ਵਿਸ਼ਵ ਵਪਾਰ
ਦੀ ਐ। ਮੇਰੀ ਮਾਂ ਦੇ ਠੁੱਡੇ, ਮੇਰੀ ਮਾਂ ਦੇ ਠੁੱਡੇ ਮਾਰਦੀ ਹੈ।
ਇਹ ਜੁਗਨੀ ਵਿਸ਼ਵ ਵਪਾਰ ਦੀ ਐ, ਮੇਰੀ ਮਾਂ ਦੇ ਠੁੱਡੇ ਮਾਰਦੀ ਐ। ਸਾਡੀ ਇਸ ਮਾਂ, ਸਾਡੀ ਇਸ ਧਰਤੀ ਮਾਂ ਦੇ ਠੁੱਡੇ ਮਾਰਨ ਵਾਲੀਆਂ ਬਹੁ ਕੌਮੀ ਕੰਪਨੀਆਂ ਨੂੰ ਸਾਡੇ ਹਾਕਮ ਵਾਜਾਂ ਪਏ ਮਾਰਦੇ ਨੇ। ਹੱਡਾਂ ਰੋੜੀ ਤਾਂ ਠੇਕੇ ਤੇ ਸਾਡੇ ਹੋ ਗਈ, ਹੱਡਾਂ ਰੋੜੀ ਤਾਂ ਠੇਕੇ ਤੇ ਸਾਡੇ ਹੋ ਗਈ ਤੇ ਸਿਵਿਆਂ ਦੀ ਖੈਰ ਮੰਗਦੇ, ਸਿਵਿਆਂ ਦੀ ਖੈਰ ਮੰਗਦੇ। ਹਵਾਈ ਅੱਡੇ ਤੇ ਚੌੜੀਆਂ ਸੜਕਾਂ, ਹਵਾਈ ਅੱਡੇ ਤੇ ਚੌੜੀਆਂ ਸੜਕਾਂ, ਵਿਦੇਸ਼ੀਆਂ ਨੂੰ ਵਾਜਾਂ ਮਾਰਦੇ, ਵਿਦੇਸ਼ੀਆਂ ਨੂੰ ਵਾਜਾਂ ਮਾਰਦੇ। ਖਰੀਦ ਸ਼ਕਤੀ ਸੁੰਗੜ ਗਈ ਸਾਡੀ, ਖਰੀਦ ਸ਼ਕਤੀ ਸੁੰਗੜ ਗਈ ਸਾਡੀ, ਦੇਸ਼ ਪਰਮਾਣੂ ਸ਼ਕਤੀ, ਦੇਸ਼ ਪਰਮਾਣੂ ਸ਼ਕਤੀ। ਪਹਿਲਾਂ ਅਸੀਂ ਸੁਣਦੇ ਸੀ ਗੀਤ ਕਿ ਛੜਕੇ ਛੜਕੇ ਜਾਂਦੀਏ ਮੁਟਿਆਰੇ ਨੀ, ਕੰਡਾ ਚੁੱਭੇ ਤੇਰੇ ਪੈਰ ਬਾਂਕੇ ਨਾਰੇ ਨੀ। ਹੁਣ ਸੜਕਾਂ ਤੇ ਕੰਡੇ ਨਹੀਂ ਲੱਗੇ ਹੋਏ, ਟੋਲ ਟੈਕਸ ਬੈਰੀਅਰ ਚੁੱਭਦੇ ਨੇ। ਤੇ ਇਸ ਲਈ ਅਸੀਂ ਕਹਿੰਦੇ ਕਿ ਛੜਕੇ ਛੜਕੇ ਜਾਂਦੀਏ ਮੁਟਿਆਰੇ ਨੀ, ਹੁਣ ਵੋਟਾਂ ਖਿੱਚਦੇ ਵਿਸਕੀ ਠੰਡੇ ਖਾਰੇ ਨੀ, ਹੁਣ ਵੋਟਾਂ ਖਿੱਚਦੇ ਵਿਸਕੀ ਠੰਡੇ ਖਾਰੇ ਨੀ। ਛੜਕੇ ਛੜਕੇ ਜਾਂਦੀਏ ਮੁਟਿਆਰੇ ਨੀ, ਹੁਣ ਟੋਲ ਪਲਾਜ਼ੇ ਲਾ ਤੇ ਸੜਕ ਤੇ ਸਾਰੇ ਨੀ, ਹੁਣ ਟੋਲ ਪਲਾਜ਼ੇ ਲਾ ਤੇ ਸੜਕ ਤੇ ਸਾਰੇ ਨੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਮਿੱਤਰਾਂ ਨੇ ਸਾਡਾ ਮਾਣ ਕੀਤਾ ਹੈ। ਅਸੀਂ ਲੋਕ ਸੰਗੀਤ ਮੰਡਲੀ ਜੀਦਾ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦਾ ਨਾਂ ਤਾਂ ਮੈਂ ਨਹੀਂ ਨੋਟ ਕਰ ਸਕਿਆ। ਸੋ ਉਹਨਾਂ ਕਦਰਦਾਨ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜਗਸੀਰ ਸਿੰਘ ਜੀਦਾ ਜੀ ਦਾ। ਅਸੀਂ ਧੰਨਵਾਦੀ ਹਾਂ ਬਾਬਾ ਹਰਭਜਨ ਸਿੰਘ ਜੀ ਜੰਡ ਸਾਹਿਬ ਵਾਲਿਆਂ ਦੇ, ਉਹ ਵੀ ਲੰਗਰ ਲੈ ਕੇ ਸੰਗਤਾਂ ਵਾਸਤੇ ਸਾਡੇ 'ਚ ਪਹੁੰਚੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਮੈਂ ਕੁਝ ਚਿਰ ਵਾਸਤੇ, ਕੋਈ 5-7 ਮਿੰਟ ਵਾਸਤੇ ਸਟੇਜ ਦੀ ਕਾਰਵਾਈ ਨੂੰ ਰੋਕਣ ਲੱਗਾ, ਕਿਉਂਕਿ ਫਰੀਦਕੋਟ ਤੋਂ ਪ੍ਰੈਸ ਆਈ ਹੈ, ਉਹਨਾਂ ਨੇ ਸਾਡੀ ਬਾਈਟ ਲੈਣੀ ਆ। ਅੱਜ ਦੀ ਗੱਲ ਨੂੰ ਦਿੱਲੀ ਦੀਆਂ ਬਰੂਹਾਂ ਤੱਕ ਪਹੁੰਚਾਉਣਾ। ਮੈਂ 2-4 ਮਿੰਟ ਵਾਸਤੇ।